ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਬਹੁਤ ਜ਼ਿਆਦਾ ਇਮਾਨਦਾਰ ਸਰਕਾਰ ਆ ਤੇ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਵਾ ਕਿ ਜੇਕਰ ਕਿਤੇ ਵੀ ਭ੍ਰਿਸ਼ਟਾਚਾਰ ਹੁੰਦਾ ਵਾ ਜਾਂ ਗਲਤ ਕੰਮ ਹੁੰਦਾ ਵਾ ਤੇ ਸਾਨੂੰ ਜਿਹੜਾ ਉਹ ਸੂਚਿਤ ਕੀਤਾ ਜਾਵੇ, ਜਿਸ ਦੇ ਲਈ ਸੀਐਮ ਵਿੰਡੋ ਜਿਹੜੀ ਆ ਉਹ ਬਣਾਈ ਗਈ ਆ। ਉਸ ਤੋਂ ਇਲਾਵਾ WhatsApp number ਜਾਰੀ ਕੀਤੇ ਗਏ ਆ। ਸੋ ਕਈ ਵਿਭਾਗਾਂ ਨੂੰ ਸਪੈਸ਼ਲ ਇਸੇ ਕੰਮ ਤੇ ਲਗਾਇਆ ਗਿਆ ਵਾ। ਪਰ ਦੂਜੇ ਪਾਸੇ ਜੇ ਆਪਾਂ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਸਕੀਮ ਨੰਬਰ 7 ਵਿਖੇ ਬਣ ਰਹੀ ਪਾਰਕਿੰਗ ਦੀ ਇੱਕ ਖਬਰ ਸਾਡੇ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਸੀ, ਜਿਸ ਦੇ ਵਿੱਚ ਜਦੋਂ ਇੰਟਰਲੌਕ ਟਾਈਲਾਂ ਲਗਾ ਕੇ ਪਾਰਕਿੰਗ ਬਣਦੀ ਆ, ਉਹਦੇ ਵਿੱਚ ਜਦੋਂ ਬੱਜਰ ਪੈਂਦਾ ਵਾ ਤੇ ਰੇਤ ਪੈਂਦੀ ਆ, ਉਹਨੂੰ ਕੁਟਾਈ ਉਹਦੀ ਕਰਨੀ ਹੁੰਦੀ ਆ, ਤਾਂ ਜੋ ਆਉਣ ਵਾਲੇ ਸਮੇਂ 'ਚ ਪਾਰਕਿੰਗ ਜਿਹੜੀ ਆ ਉਹ ਬੈਠੇ ਨਾ ਜਾਂ ਟੋਏ ਨਾ ਪੈਣ ਜਾਂ ਕੋਈ ਸਮੱਸਿਆ ਦਾ ਜਿਹੜਾ ਸਾਹਮਣਾ ਨਾ ਕਰਨਾ ਪਏ। ਪਰ ਉਸ ਵੀਡੀਓ ਵਿੱਚ ਜਿਹੜੇ ਉੱਥੇ ਕੰਮ ਕਰ ਰਹੇ, ਉਹਨਾਂ ਨੇ ਖੁਦ ਇਹ ਗੱਲ ਮੰਨੀ ਕਿ ਕਿਤੇ ਨਾ ਕਿਤੇ ਕੰਮ ਵਿੱਚ ਅਣਗਹਿਲੀ ਹੋ ਰਹੀ ਆ। ਸੋ ਖਬਰ ਜਦੋਂ ਪ੍ਰਕਾਸ਼ਿਤ ਕੀਤੀ ਗਈ, ਉਸ ਖਬਰ ਤੋਂ ਸਿੱਖਿਆ ਲੈ ਕੇ ਤੇ ਉਹ ਚੀਜ਼ ਨੂੰ ਸਹੀ ਕਰਨ ਦੀ ਬਜਾਏ ਜਿਹੜਾ ਵਾ ਉਹ ਪੱਤਰਕਾਰਾਂ ਨੂੰ ਇਪਰੂਵਮੈਂਟ ਟਰਸਟ ਦੇ ਚੇਅਰਮੈਨ ਰਾਜੀਵ ਸ਼ਰਮਾ ਜੀ ਵੱਲੋਂ ਨੋਟਿਸ ਭੇਜੇ ਗਏ। ਸੋ ਆਪਾਂ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਜਤਿੰਦਰ ਸਿੰਘ ਔਲਖ ਜੀ ਮੌਜੂਦ ਨੇ, ਸੀਨੀਅਰ ਪੱਤਰਕਾਰ। ਜਤਿੰਦਰ ਜੀ, ਇੱਕ ਪਾਸੇ ਸਰਕਾਰ ਕਹਿੰਦੀ ਆਪਾਂ ਬਹੁਤ ਜ਼ਿਆਦਾ ਇਮਾਨਦਾਰ ਹਾਂ ਤੇ ਜੇਕਰ ਕਿਤੇ ਕੰਮ ਕੋਈ ਗਲਤ ਹੁੰਦਾ ਸਾਨੂੰ ਦੱਸੋ, ਉਸੇ ਵੇਲੇ ਐਕਸ਼ਨ ਹੋਏਗਾ, ਜਿਵੇਂ ਆਪਾਂ ਤਹਿਸੀਲਦਾਰਾਂ ਦੀ ਗੱਲ ਕਰ ਲਈਏ ਜਾਂ ਹੋਰ ਕੰਮਾਂ ਦੀ ਗੱਲ ਕਰ ਲਈਏ। ਪਰ ਦੂਜੇ ਪਾਸੇ ਜਦੋਂ ਗੁਰਦਾਸਪੁਰ ਵਿਖੇ ਥੋੜੇ ਦਿਨ ਪਹਿਲਾਂ ਜਿਹੜੀ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਉਹ ਤੋਂ ਸਿੱਖਿਆ ਲੈਣ ਦੀ ਬਜਾਏ ਉਲਟਾ ਪੱਤਰਕਾਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਨੋਟਿਸ ਭੇਜ ਕੇ। ਸੋ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਗੱਲ ਹੈ ਕਿ ਚਲੋ ਨੋਟਿਸ ਭੇਜਣਾ ਇੱਕ ਉਹਨਾਂ ਦਾ ਹੱਕ ਆ, ਅਸੀਂ ਉਹਨੂੰ ਮਨਾ ਨਹੀਂ ਕਰ ਸਕਦੇ, ਪਰ ਜਿਸ ਤਰੀਕੇ ਨਾਲ ਨੋਟਿਸ ਭੇਜਿਆ ਗਿਆ ਉਹ ਤਰੀਕਾ ਗਲਤ ਸੀ। ਤਰੀਕਾ ਕੀ ਸੀ ਕਿ ਜੇ ਤੁਸੀਂ ਖਬਰ ਲਾਈ ਸੀ, ਪ੍ਰਕਾਸ਼ਿਤ ਕੀਤੀ ਸੀ, ਤੇ ਉਹਨਾਂ ਨੂੰ ਚਾਹੀਦਾ ਸੀ ਕਿ ਉਸ ਖਬਰ ਦੇ ਇੱਕ ਇਨਕੁਆਇਰੀ ਟੀਮ ਬਿਠਾਉਂਦੇ ਤੇ ਉਹ ਟੀਮ ਜਿਹੜੀ ਉਹ ਇਨਕੁਆਇਰੀ ਕਰਦੀ ਤੇ ਉਹਦੇ 'ਚ ਜੇ ਤੁਸੀਂ ਗਲਤ ਪਾਏ ਜਾਂਦੇ ਤਾਂ ਤੁਹਾਨੂੰ ਉਸੇ ਮੌਕੇ ਤੇ ਸੱਦਿਆ ਜਾਂਦਾ, ਇੱਕ ਲੈਟਰ ਤੁਹਾਨੂੰ ਵੀ ਇਸ਼ੂ ਕੀਤੀ ਜਾਂਦੀ ਕਿ ਤੁਹਾਡੀ ਖਬਰ ਦਾ ਅਸੀਂ ਦੇਖ ਲਈ ਆ, ਪਰ ਅਸੀਂ ਉਹਦੀ ਇੱਕ ਟੀਮ ਬਣਾਈ ਹੈ ਜਿਸ 'ਚ ਸਾਨੂੰ ਸਹਿਯੋਗ ਕਰੋ ਤੇ ਆਣ ਕੇ ਦੱਸੋ ਕਿ ਕੀ ਗਲਤ ਹੋਇਆ। ਜਿਹੜਾ ਨੋਟਿਸ ਸੀ, ਚਲੋ ਤੁਸੀਂ ਉਹਦਾ ਜਵਾਬ ਤੇ ਦੇ ਦਿੱਤਾ ਉਹਨਾਂ ਨੂੰ, ਆਹ ਜਵਾਬ ਸੀ ਜਿਹੜਾ ਤੁਹਾਡੇ ਵੱਲੋਂ ਦਿੱਤਾ ਗਿਆ, ਇਹਦੇ 'ਚ ਤੁਸੀਂ ਸਾਰੀਆਂ ਚੀਜ਼ਾਂ ਕਲੀਅਰ ਕਰਤੀਆਂ। ਪਰ ਇਹ ਮੈਂ ਨੋਟਿਸ ਦੀ ਦੋ ਤਿੰਨ ਗੱਲਾਂ ਕਰਾਂਗਾ ਕਿ ਜਿਹੜੀਆਂ ਇਹਦੇ ਵਿੱਚ ਲਿਖੀਆਂ ਗਈਆਂ। ਇੱਕ ਤੇ ਇਹਦੇ ਵਿੱਚ ਲਿਖਿਆ ਗਿਆ ਕਿ ਹਾਂ ਵੀ ਤੁਸੀਂ ਰਜਿਸਟਰ ਨਹੀਂ ਸੀ। ਮੈਂ ਇੱਥੇ ਦੱਸਦਾ ਕਿ ਇਹ ਰਿਸਪੌਂਸਿਬਿਲਟੀ ਜਿਹੜੀ ਹੈਗੀ ਆ, ਰਾਜੀਵ ਸ਼ਰਮਾ ਜੀ, ਇਹ ਤੁਹਾਡੇ ਜਿਹੜੇ ਸੰਬੰਧਿਤ ਡੀਪੀਆਰਓ ਸਾਹਿਬ ਆ ਨਾ, ਉਹਨਾਂ ਨੂੰ ਪੁੱਛੋ ਕਿ ਇਸ ਸਾਈਟ ਦੇ ਉੱਤੇ ਇੱਕ ਗਜਟ ਤੁਹਾਡੀ ਪੰਜਾਬ ਗਵਰਨਮੈਂਟ ਵੱਲੋਂ ਨੋਟੀਫਿਕੇਸ਼ਨ ਹੋਇਆ 2022 ਚ ਆ ਪਿਆ ਵਾ ਕਿ Department Information and Public Relation ਅਫਸਰ ਨੇ ਨਿਊ ਵੈਬ ਚੈਨਲ ਪਾਲਿਸੀ ਬਣਾਈ ਕਿ ਜੋ ਕਿ ਕੁਝ ਲੋਕ ਜਿਹੜੇ ਵੈਬ ਚੈਨਲ ਚਲਾਉਂਦੇ ਨੇ, ਉਹਨਾਂ ਦੇ ਵਾਸਤੇ ਆ ਪਾਲਿਸੀ ਹੈ, ਇਹ ਪੰਜਾਬ ਗਵਰਨਮੈਂਟ ਦੀ ਹੈ ਤੇ ਇਹ ਤੁਸੀਂ ਉਹਨਾਂ ਨੂੰ ਪੁੱਛ ਲੈਂਦੇ ਤੇ ਉਹ ਤੁਹਾਨੂੰ ਦੱਸ ਦਿੰਦੇ ਕਿ ਇਹ ਵੈਲਿਡ ਹੈ ਜਾਂ ਨਹੀਂ। ਨੰਬਰ 1, ਇਨਪੈਨਲਮੈਂਟ ਦੀ ਪਾਲਿਸੀ ਹੈ, ਬਟ ਉਹਦੇ ਚ ਕੀ ਲਿਖਿਆ ਗਿਆ ਵਾ ਕਿ ਇੰਨੇ ਫਾਲੋਅਰ ਚਾਹੀਦੇ ਆ ਤੇ ਇਹਦੇ ਆ ਪ੍ਰੋਸੈਸ, ਉਹ ਸਾਰਾ ਤੁਸੀਂ ਪੁੱਛ ਸਕਦੇ। ਬਟ ਜਿੰਨੇ ਚਿਰ ਫਾਲੋਅਰ ਨਹੀਂ ਆ ਤੇ ਉਸ ਤੋਂ ਪਹਿਲੇ ਵੀ ਜੇ ਉਹ ਕੰਮ ਪੱਤਰਕਾਰੀ 'ਚ ਕਰਨਾ ਚਾਹੁੰਦਾ ਤਾਂ ਸਾਰੇ ਰੂਲ ਰੈਗੂਲੇਸ਼ਨ ਜਿਹੜਾ ਮੰਨ ਕੇ ਕੰਮ ਕਰਦਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਸੈਂਟਰ ਗਵਰਨਮੈਂਟ ਦੀ ਪਾਲਿਸੀ ਹੈ।
ਠੀਕ ਹੈ ਜੀ, ਇਹ ਕਿਸੇ ਨੇ ਆਪ ਨਹੀਂ ਬਣਾਈ, ਮਿਨਿਸਟਰੀ ਨੇ ਬਣਾਈ ਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਹਾਂ ਵੀ ਇਹ ਰੂਲ ਜਿਹੜੇ ਉਹ ਸਾਰੇ ਤੁਸੀਂ ਫੋਲੋ ਕਰੋ। ਤੇ ਜਿੰਨੇ ਵੀ ਪੱਤਰਕਾਰ ਉਹ ਸਾਰੇ ਰੂਲ ਫੋਲੋ ਕਰਕੇ ਜਾਂਦੇ ਨੇ, ਜਿਹੜੇ ਸਾਡੇ ਗਰੁੱਪ 'ਚ ਕੰਮ ਕਰ ਰਹੇ ਨੇ। ਠੀਕ ਹੈ ਜੀ। ਦੂਸਰੇ ਬੰਨੇ ਮੈਂ ਇੱਥੇ ਇੱਕ ਗੱਲ ਇਹ ਵੀ ਕਲੀਅਰ ਕਰਦਾ ਕਿ ਸਾਡਾ, ਮੈਂ ਮਸਕੇ ਚਸਕੇ ਤੋਂ ਆ ਤੇ ਜਿਹੜਾ ਮਸਕਾ ਚਸਕਾ ਉਹਦੀ ਅਖਬਾਰ ਵੀ ਰਜਿਸਟਰ ਆ ਤੇ ਨਾਲ ਉਹਦਾ ਵੈਬ ਚੈਨਲ ਵੀ ਚੱਲ ਰਿਹਾ। ਦੂਸਰਾ, ਇਹ ਗੱਲ ਮੈਂ ਕਹਾਂਗਾ ਕਿ ਜਿਹੜਾ ਤੁਸੀਂ ਨੋਟਿਸ ਭੇਜਿਆ ਸੀ, ਉਹਦੇ ਤੋਂ ਬਾਅਦ ਕਾਫੀ ਜਿਹੜੀਆਂ ਖਬਰਾਂ ਪ੍ਰਕਾਸ਼ਿਤ ਕੀਤੀਆਂ ਗਈਆਂ, ਜਿਹਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਵਿਭਾਗ ਦੀ ਕਿੰਨੀ ਅਣਗਹਿਲੀ ਸੀ। ਇਹੋ ਅਣਗਹਿਲੀ ਤੁਹਾਨੂੰ ਪਹਿਲੇ ਦੱਸੀ ਗਈ ਸੀ, ਪਰ ਉਸ ਤੋਂ ਬਾਅਦ ਵੀ ਜਿਹੜੀਆਂ ਖਬਰਾਂ ਲਾਈਆਂ ਗਈਆਂ, ਉਹਦੇ 'ਚ ਫਿਰ ਪਾਇਆ ਵੀ ਗਿਆ, ਕਿਉਂਕਿ ਅਸੀਂ ਉਹ ਖਬਰ ਦਾ ਅਸਰ ਨਹੀਂ ਦਿਖਾਇਆ, ਪਰ ਉਹਦੇ 'ਚ ਹੋਇਆ ਕੀ ਕਿ ਜਿਸ ਤਰ੍ਹਾਂ ਪਿੱਲੀਆਂ ਇੱਟਾਂ ਚੁੱਕ ਕੇ ਲੈ ਗਏ। ਉਸ ਤੋਂ ਬਾਅਦ ਜਿਹੜੀਆਂ ਨੀਹਾਂ ਸੀ, ਚਲੋ ਇੱਟਾਂ ਦੀ ਤੇ ਗੱਲ ਆਪਾਂ ਮੰਨ ਲੈਂਦੇ ਹਾਂ ਕਿ ਹਾਂ ਵੀ ਗਲਤੀ ਲੱਗ ਗਈ, ਬਟ ਜਿਹੜੀ ਨੀਂਹ ਸੀ ਉਹ ਵੀ ਘੱਟ ਪੁੱਟੀ ਸੀ, ਉਹ ਬਾਅਦ 'ਚ ਦੁਬਾਰਾ ਡੂੰਘੀ ਕੀਤੀ ਗਈ।
ਘੱਟ ਡੂੰਘੀ ਕੀਤੀ
ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਕਮੀਆਂ ਨੇ, ਕਿਉਂਕਿ ਤੁਸੀਂ ਆਮ ਘਰ ਦੇ ਮੁੰਡੇ ਜੇ, ਠੀਕ ਹੈ, ਮੋਸਟਲੀ ਤੁਸੀਂ ਕਹਿੰਦੇ ਜੇ ਕਿ ਮੈਂ ਮਤਲਬ ਇਮਾਨਦਾਰੀ ਨਾਲ ਕੰਮ ਕਰਾਂਗਾ, ਬਟ ਤੁਸੀਂ ਇਹਨਾਂ ਨੂੰ ਵੇਖੋ ਕਿ ਕੀ ਕੀ ਅਣਗਹਿਲੀ ਹੈ। ਦੂਜੇ ਬੰਨੇ ਮੈਂ ਇੱਕ ਇਹ ਵੀ ਗੱਲ ਕਰਨਾ ਚਾਹਾਂਗਾ ਕਿ ਜਦੋਂ ਤੁਸੀਂ ਜੁਆਇਨ ਕੀਤਾ ਸੀ, ਉਦੋਂ ਸੁਣਨ ਚ ਆਇਆ ਸੀ, ਮੈਂ ਇੱਥੇ ਗੱਲ ਕਲੀਅਰ ਕਰਾਂ ਵੀ ਸੁਣਨ ਚ ਆਇਆ ਸੀ, ਸਾਨੂੰ ਕਿਸੇ ਨੇ ਦੱਸਿਆ ਸੀ ਕਿ ਕੁਝ ਡਾਕੂਮੈਂਟ ਵੀ ਤੁਹਾਡੇ ਕੋਲ ਸੀ, ਜਿਹਦੇ ਚ ਇਹ ਲਿਖਿਆ ਗਿਆ ਸੀ ਕਿ ਜਿਹੜੇ ਪੁਰਾਣੇ ਕੰਮ ਨੇ ਉਹਨਾਂ 'ਚ ਕਾਫੀ ਅਣਗਹਿਲੀਆਂ ਹੋਈਆਂ ਨੇ, ਪਰ ਉਹਦੀ ਇਨਕੁਆਇਰੀ ਸਾਨੂੰ ਨਹੀਂ ਲੱਭੀ। ਅਸੀਂ ਤੁਹਾਡੇ ਤੋਂ ਇਹ ਵੀ ਉਮੀਦ ਕਰਦੇ ਹਾਂ ਕਿ ਉਹ ਮੈਂ ਦੱਸ ਵੀ ਦਿੰਦਾ ਕਿ ਜਿਸ ਤਰ੍ਹਾਂ ਪੁਰਾਣਾ ਬੱਸ ਸਟੈਂਡ ਸੀ, ਜਾਂ ਸੌਰੀ, ਨਵਾਂ ਬੱਸ ਸਟੈਂਡ ਜਿਹੜਾ ਬਣਿਆ, ਉਹਦੇ 'ਚ ਕੁਝ ਕੰਮ ਸੀ ਜਿਹੜੇ ਪੈਂਡਿੰਗ ਰਹਿ ਗਏ ਸੀ, ਬਟ ਉਹਦੀ ਪੇਮੈਂਟ ਕਰ ਦਿੱਤੀ ਗਈ ਸੀ। ਮੈਂ ਇਹ ਵੀ ਚਾਹਾਂਗਾ ਕਿ ਤੁਸੀਂ ਉਹ ਜਨਤਕ ਹੋ ਕੇ ਦੱਸੋ ਕਿ ਇਹ ਅਫਵਾਹਾਂ ਨੇ ਕਿ ਜਾਂ ਵਾਕਈ ਇਹ ਕੰਮ ਹੈਗਾ ਸੀ ਤੇ ਤੁਸੀਂ ਜਾਣਬੁੱਝ ਕੇ ਉਹਦੀ ਇਨਕੁਆਇਰੀ ਨਹੀਂ ਕਰਾਈ। ਤੇ ਜੇ ਅਫਵਾਹਾਂ ਨੇ ਤੇ ਇਹਦਾ ਖੰਡਨ ਕਰਨਾ ਚਾਹੀਦਾ। ਤੁਸੀਂ ਸਾਨੂੰ ਵੀ ਸੱਦ ਲਿਓ, ਅਸੀਂ ਆਣ ਕੇ ਤੁਹਾਡਾ ਪੱਖ ਵੀ ਲੈ ਲਾਂਗੇ ਤੇ ਜਿਹੜੀਆਂ ਲੋਕਾਂ ਨੇ ਗੱਲਾਂ ਕੀਤੀਆਂ ਨੇ, ਅਸੀਂ ਤੁਹਾਨੂੰ ਉਹ ਵੀ ਦੱਸ ਦਾਂਗੇ ਕਿ ਉਹ ਕੀ ਕਹਿੰਦੇ ਨੇ। ਸੋ ਤੁਹਾਡੇ ਤੋਂ ਲੋਕਾਂ ਨੂੰ ਬੜੀਆਂ ਉਮੀਦਾਂ ਨੇ, ਕਿਉਂਕਿ ਤੁਹਾਨੂੰ ਗੁਰਦਾਸਪੁਰ, ਤੁਸੀਂ ਵੇਖੋ ਬਾਹਰੋਂ ਆਏ ਜੇ, ਤੁਹਾਨੂੰ ਗੁਰਦਾਸਪੁਰ ਬਾਰੇ ਘੱਟ ਪਤਾ ਵਾ, ਕਿਉਂਕਿ ਤੁਸੀਂ ਹੈ ਤੇ ਚਲੋ ਡਿਸਟ੍ਰਿਕਟ ਤੁਹਾਡਾ ਗੁਰਦਾਸਪੁਰ ਹੀ ਹੈ, ਪਰ ਹੁੰਦਾ ਕੀ ਕਿ ਲੋਕਲ ਇੱਕ ਦੂਜੇ ਨੂੰ ਸਾਰੇ ਜਾਣਦੇ ਨੇ, ਮਿਲਦੇ, ਮਤਲਬ ਹਰ ਇੱਕ ਦੂਜੇ ਨਾਲ ਸਾਡੀ ਮੀਟਿੰਗ ਹੁੰਦੀ ਰਹਿੰਦੀ ਹੈ। ਪਰ ਤੁਸੀਂ ਤੇ ਵੈਸੇ ਵੀ ਥੋੜਾ ਸਾ ਘੱਟ ਵਿਚਰਦੇ ਜੇ ਪੱਤਰਕਾਰਾਂ ਨਾਲ, ਸੋ ਜ਼ਿਆਦਾ ਵਿਚਰੋ ਤੇ ਲੋਕਾਂ ਨੂੰ ਦੱਸੋ ਜੋ ਉੱਥੇ ਕੰਮ ਕਰਾ ਰਹੇ ਜੇ ਤੇ ਜਿਹੜੀਆਂ ਉੱਥੇ ਕਮੀਆਂ ਨੇ ਉਹਨਾਂ ਬਾਰੇ ਵੀ ਦੱਸੋ। ਸੋ ਅਸੀਂ ਬਾਕੀ ਸਾਰਿਆਂ ਨੂੰ ਵੀ ਕਹਾਂਗੇ ਕਿ ਦੇਖੋ, ਪੱਤਰਕਾਰ ਦਾ ਕੰਮ ਆ ਪਬਲਿਕ ਦੀਆਂ ਗੱਲਾਂ ਸਰਕਾਰ ਤੱਕ ਪਹੁੰਚਾਉਣੀਆਂ ਤੇ ਸਰਕਾਰ ਦੀਆਂ ਵਧੀਆ ਗੱਲਾਂ ਤੇ ਜੋ ਵੀ ਹੈਗਾ ਉਹ ਪਬਲਿਕ ਤੱਕ ਪਹੁੰਚਾਉਣਾ। ਫ੍ਰੀ ਆਫ ਕਾਸਟ ਇਹ ਮਿਹਨਤ ਕਰਦੇ ਨੇ ਤੇ ਲੋਕਾਂ ਦੀ ਸੇਵਾ ਕਰਦੇ ਨੇ। ਇਹਨਾਂ ਨੂੰ ਡਰਾਓ ਨਾ, ਇਹਨਾਂ ਦਾ ਸਹਿਯੋਗ ਦਿਓ। ਕਿਉਂ? ਕਿਉਂਕਿ ਫੋਰ ਪਿੱਲਰ ਕਿਹਾ ਜਾਂਦਾ, ਪਰ ਅਸੀਂ ਰਗੜਨ ਦੀ ਕੋਸ਼ਿਸ਼ ਪੂਰੀ ਕਰਦੇ ਹਾਂ, ਠੀਕ ਹੈ। ਇਸ ਕਰਕੇ ਜਿਹੜੇ ਵੀ ਪੱਤਰਕਾਰ ਵੀਰ ਨੇ, ਉਹਨਾਂ ਨੂੰ ਮੈਂ ਇੱਕੋ ਗੱਲ ਕਹਾਂਗਾ, ਜਿਹਨੂੰ ਵੀ ਗਾਈਡਲਾਈਨ ਚਾਹੀਦੀ ਹੋਵੇ, ਖੁੱਲ੍ਹ ਕੇ ਕੰਮ ਕਰੋ, ਤਰੀਕੇ ਨਾਲ ਕੰਮ ਕਰੋ। ਕਿਸੇ ਕੋਲੋਂ ਕੋਈ ਡਰਨ ਦੀ ਲੋੜ ਨਹੀਂ, ਕੋਈ ਝਕਣ ਦੀ ਲੋੜ ਨਹੀਂ ਹੈ। ਪਾਲਿਸੀਜ਼ ਬਣ ਚੁੱਕੀਆਂ ਨੇ, ਅਸੀਂ ਇਹਦਾ ਸੈਮੀਨਾਰ ਵੀ ਲਾਵਾਂਗੇ ਤੇ ਇੱਕ ਦੋ ਦਿਨ ਤੱਕ ਤੁਹਾਨੂੰ ਇੱਕ ਇੱਕ ਟੌਪਿਕ ਤੇ ਗੱਲ ਵੀ ਕਰਾਂਗੇ। ਧੰਨਵਾਦ ਜੀ।
ਸੋ ਦੋਸਤੋ, ਪੰਜਾਬ ਸਰਕਾਰ ਕਹਿੰਦੀ ਤੇ ਜ਼ਰੂਰ ਆ, ਪਰ ਹਕੀਕਤ ਗਰਾਊਂਡ ਲੈਵਲ ਇਹ ਵਾ ਕਿ ਜੇਕਰ ਇਹਨਾਂ ਚੀਜ਼ਾਂ ਤੋਂ ਸਿੱਖ ਪਹਿਲਾਂ, ਹੁਣ ਵੀ ਜਦੋਂ ਉਸ ਤੋਂ ਬਾਅਦ ਵੀ ਖਬਰਾਂ ਲੱਗੀਆਂ, ਜਿਵੇਂ ਕਿ ਬੂਟੇ ਜਿਹੜੇ ਉਹਨਾਂ ਦੇ ਥੱਲੇ ਸੀਮਟ ਲਾ ਗਿਆ, ਪੂਰੀ ਤਰ੍ਹਾਂ ਸੀਮਟ ਨਾਲ ਪੱਕਾ ਕਰ ਦਿੱਤਾ ਗਿਆ ਸੀ, ਉਹ ਚੀਜ਼ ਸਹੀ ਕੀਤੀ ਗਈ। ਉਸ ਤੋਂ ਇਲਾਵਾ ਜਿਹੜੀਆਂ ਪਿੱਲੀਆਂ ਇੱਟਾਂ ਦੀ ਖਬਰ ਲੱਗੀ ਸੀ, ਉਹ ਚੇਂਜ ਕੀਤੀਆਂ ਗਈਆਂ। ਸੋ ਜੇਕਰ ਪਹਿਲਾਂ ਹੀ ਇਹਨਾਂ ਚੀਜ਼ਾਂ ਤੋਂ ਸਿੱਖ ਲਈ ਹੁੰਦੀ ਤਾਂ ਹੋ ਸਕਦਾ ਵਾ ਕਿ ਸ਼ਾਇਦ ਇੱਥੋਂ ਤੱਕ ਜਿਹੜੀ ਆ ਉਹ ਨੌਬਤ ਨਾ ਆਉਂਦੀ, ਜਾਂ ਫਿਰ ਨੋਟਿਸ ਭੇਜਣ ਦੀ ਬਜਾਏ ਉਹ ਚੀਜ਼ ਦੀ ਇਨਕੁਆਇਰੀ ਕਰਕੇ ਉਹਨੂੰ ਸਹੀ ਕੀਤਾ ਜਾਂਦਾ। ਸੋ ਉਮੀਦ ਕਰਾਂਗੇ ਕਿ ਜਿਹੜੀਆਂ ਪਿੱਛੇ ਖਬਰਾਂ ਲੱਗੀਆਂ ਨੇ ਉਹਨਾਂ ਦਾ ਵੀ ਅਸਰ ਹੋਏਗਾ ਤੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਹੋਰ ਖਬਰਾਂ ਹੈਗੀਆਂ ਨੇ ਇਪਰੂਵਮੈਂਟ ਟਰਸਟ ਗੁਰਦਾਸਪੁਰ 7 ਨੰਬਰ ਸਕੀਮ ਦੀਆਂ, ਉਹ ਵੀ ਜਿਹੜੀਆਂ ਪ੍ਰਕਾਸ਼ਿਤ ਕੀਤੀਆਂ ਜਾਣਗੀਆਂ।